ਦੋਸਤੋ, ਫਰੀਦਕੋਟ ਦੇ ਵਿੱਚ ਚਿੱਲਾ ਬਾਬਾ ਸ਼ੇਖ ਫਰੀਦ ਕਿਲ੍ਹੇ ਦੇ ਬਾਹਰ ਤਾਂ ਤੁਸੀਂ ਸਾਰਿਆਂ ਨੇ ਦਰਸ਼ਨ ਕੀਤੇ ਹੋਣੇ ਆ, ਪਰ ਅੱਜ ਤੁਹਾਨੂੰ ਉਸ ਸਥਾਨ ਦੇ ਦਰਸ਼ਨ ਕਰਾਉਂਗਾ ਜਿਸ ਦੇ ਤੁਹਾਨੂੰ ਦਰਸ਼ਨ ਕਰਨ ਦਾ ਮੌਕਾ ਨਹੀਂ ਮਿਲਿਆ। ਫਰੀਦਕੋਟ ਦੇ ਕਿਲ੍ਹੇ ਦੇ ਵਿੱਚ ਸਥਿਤ ਬਾਬਾ ਸ਼ੇਖ ਫਰੀਦ ਜੀ ਦੇ ਸਥਾਨ ਦੇ ਦੋਸਤੋ ਅੱਜ ਤੁਸੀਂ ਦਰਸ਼ਨ ਕਰੋਗੇ। ਇਹ ਹੈ ਫਰੀਦਕੋਟ ਦੇ ਰਾਜੇ ਦੇ ਕਿਲ੍ਹੇ ਦੇ ਵਿੱਚ ਬਾਬਾ ਸ਼ੇਖ ਫਰੀਦ ਜੀ ਦਾ ਸਥਾਨ। ਕਿਹਾ ਜਾਂਦਾ ਹੈ ਕਿ ਬਾਬਾ ਸ਼ੇਖ ਫਰੀਦ ਜੀ ਨੇ ਇੱਥੇ 40 ਦਿਨ ਭਗਤੀ ਕੀਤੀ ਸੀ ਤੇ ਇਹਦੇ ਨਾਂ ਤੇ ਹੀ ਇਸ ਨੂੰ ਚਿੱਲਾ ਬਾਬਾ ਸ਼ੇਖ ਫਰੀਦ ਕਿਹਾ ਜਾਂਦਾ ਹੈ। ਫਰੀਦਕੋਟ, ਜਿਸ ਦਾ ਨਾਂ ਹੀ ਬਾਬਾ ਫਰੀਦ ਜੀ ਦੀ ਰੂਹਾਨੀ ਛਾਪ ਨਾਲ ਜੁੜਿਆ ਹੋਇਆ ਹੈ। ਇੱਥੇ ਸ਼ਾਨਦਾਰ ਫਰੀਦਕੋਟ ਕਿਲ੍ਹਾ ਸਦੀ ਦਰ ਸਦੀ ਰਾਜਿਆਂ ਦੀ ਹਕੂਮਤ ਤੇ ਵਿਰਾਸਤ ਦਾ ਗਵਾਹ ਹੈ। ਪਰ ਇਸ ਕਿਲ੍ਹੇ ਦੇ ਦਿਲ ਵਿੱਚ ਹੈ ਇੱਕ ਅਜਿਹਾ ਪਵਿੱਤਰ ਸਥਾਨ ਜਿੱਥੇ ਬਾਬਾ ਫਰੀਦ ਜੀ ਨੇ ਧਿਆਨ ਲਗਾਇਆ, ਕਈ ਦਿਨ ਤੱਕ ਇਬਾਦਤ ਕੀਤੀ ਅਤੇ ਇਸ ਧਰਤੀ ਨੂੰ ਆਪਣੀ ਰੂਹਾਨੀ ਮੌਜੂਦਗੀ ਨਾਲ ਮਾਲਾਮਾਲ ਕੀਤਾ। ਲੋਕ ਮੰਨਦੇ ਹਨ ਕਿ ਇੱਥੇ ਬਾਬਾ ਫਰੀਦ ਦੇ ਬੈਠਣ ਨਾਲ ਹੀ ਫਰੀਦਕੋਟ ਨੂੰ ਆਪਣੀ ਪਹਿਚਾਣ ਮਿਲੀ। ਕਿਲ੍ਹੇ ਦੀਆਂ ਮੋਟੀਆਂ ਕੰਧਾਂ ਦੇ ਨਾਲ-ਨਾਲ ਇਸ ਧਰਤੀ ਦੀ ਰੂਹਾਨੀ ਖੁਸ਼ਬੂ ਅੱਜ ਵੀ ਮਹਿਸੂਸ ਹੁੰਦੀ ਹੈ। ਇਤਿਹਾਸ ਦੇ ਪੰਨੇ ਕਹਿੰਦੇ ਹਨ, ਜਿੱਥੇ ਤਾਕਤ ਤੇ ਰਾਜਸੀ ਠਾਠ ਵਸਦਾ ਸੀ, ਉੱਥੇ ਹੀ ਇੱਕ ਫਕੀਰ ਦੀ ਰੂਹਾਨੀਅਤ ਨੇ ਇਸ ਧਰਤੀ ਨੂੰ ਅਸ਼ੀਰਵਾਦ ਦਿੱਤਾ ਹੋਇਆ ਸੀ। ਬਾਬਾ ਸ਼ੇਖ ਫਰੀਦ ਜੀ ਦੀ ਚਰਨ ਛੋਹ ਪਵਿੱਤਰ ਧਰਤੀ ਫਰੀਦਕੋਟ। ਇਹ ਫਰੀਦਕੋਟ ਕਿਲ੍ਹੇ ਦੇ ਅੰਦਰ ਬਣਿਆ ਚਿੱਲਾ ਬਾਬਾ ਸ਼ੇਖ ਫਰੀਦ ਵਾਲਾ ਸਥਾਨ ਹੈ। ਤੁਸੀਂ ਇਸ ਦੇ ਦਰਸ਼ਨ ਕਰ ਲਓ। ਇਸ ਤੋਂ ਬਾਅਦ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਜਿੱਥੇ ਬਾਬਾ ਫਰੀਦ ਜੀ ਨੇ ਬਹਿ ਕੇ ਇਬਾਦਤ ਕੀਤੀ ਸੀ ਅੱਲਾ ਦੀ। ਇਹ ਉਹ ਸਥਾਨ ਹੈ। ਇਸ ਸਥਾਨ ਦੇ ਬਾਹਰ ਜਿੱਥੇ ਬਾਬਾ ਫਰੀਦ ਜੀ ਦੀ ਇੱਕ ਵੱਡੇ ਆਕਾਰ ਦੀ ਫੋਟੋ ਲਗਾਈ ਹੋਈ ਹੈ, ਉੱਥੇ ਇੱਕ ਛੋਟੇ ਜਿਹੇ ਕਮਰੇ ਦੇ ਬਾਹਰ ਤਪ ਸਥਾਨ ਹਜ਼ਰਤ ਬਾਬਾ ਫਰੀਦੁੱਦੀਨ ਗੰਜ ਸ਼ੱਕਰ ਰਹਿਮਤੁੱਲਾਹ ਅਲੀ ਇਹ ਲਿਖਿਆ ਹੋਇਆ ਤੇ ਸਾਹਮਣੇ ਤੁਸੀਂ ਜਗ੍ਹਾ ਦੇਖ ਸਕਦੇ ਹੋ। ਇਹ ਬਾਬਾ ਸ਼ੇਖ ਫਰੀਦ ਜੀ ਦਾ ਤਪ ਸਥਾਨ ਹੈ। ਮੰਨਿਆ ਜਾਂਦਾ ਹੈ ਕਿ ਬਾਬਾ ਸ਼ੇਖ ਫਰੀਦ ਜੀ ਨੇ ਇੱਥੇ 40 ਦਿਨ ਬਹਿ ਕੇ ਇਬਾਦਤ ਕੀਤੀ ਸੀ। ਇਹ ਉਹੀ ਪਵਿੱਤਰ ਸਥਾਨ ਹੈ ਤੇ ਉਹਨਾਂ ਦੀ ਇਸ ਤਪਸਥਲੀ ਦੇ ਉੱਤੇ ਹੁਣ ਵੀ ਚਿਰਾਗ ਬਲਦੇ ਨੇ। ਹਾਲਾਂਕਿ ਫਰੀਦਕੋਟ ਦੀ ਜਨਤਾ ਨੂੰ ਹੁਣ ਇੱਥੇ ਆਉਣ ਦੀ ਇਜਾਜ਼ਤ ਨਹੀਂ ਹੈ, ਇਸ ਲਈ ਜੋ ਕਿਲ੍ਹੇ ਦੇ ਕੇਅਰ ਟੇਕਰ ਨੇ ਉਹੀ ਇਹਨਾਂ ਚਿਰਾਗਾਂ ਨੂੰ ਲਗਾਉਂਦੇ ਨੇ ਤੇ ਉਹੀ ਨਤਮਸਤਕ ਹੁੰਦੇ ਨੇ। ਫਰੀਦਕੋਟ ਦੀ ਆਮ ਜਨਤਾ ਨੂੰ ਨਾ ਇਸ ਕਿਲ੍ਹੇ ਦੇ ਵਿੱਚ ਆਉਣ ਦੀ ਆਗਿਆ ਹੈ ਤੇ ਨਾ ਹੀ ਚਿੱਲਾ ਬਾਬਾ ਸ਼ੇਖ ਫਰੀਦ ਵਾਲੇ ਸਥਾਨ ਤੇ ਨਤਮਸਤਕ ਹੋਣ ਦੀ। ਫਰੀਦਕੋਟ ਕਿਲ੍ਹਾ ਸਿਰਫ ਰਾਜਸੀ ਸ਼ਾਨ ਦਾ ਪ੍ਰਤੀਕ ਨਹੀਂ, ਬਲਕਿ ਸੰਤ ਸੂਫੀ ਪਰੰਪਰਾ ਤੇ ਇਤਿਹਾਸਕ ਵਿਰਾਸਤ ਦਾ ਵੀ ਕੇਂਦਰ ਰਿਹਾ ਹੈ। ਇੱਥੇ ਰਾਜਿਆਂ ਦੇ ਦਰਬਾਰ ਦੀਆਂ ਕਹਾਣੀਆਂ ਵੀ ਨੇ ਤੇ ਫਕੀਰਾਂ ਦੀ ਰੂਹਾਨੀ ਯਾਦ ਵੀ। ਜਦੋਂ ਇਸ ਕਿਲ੍ਹੇ ਦੇ ਵਿੱਚ ਤੁਸੀਂ ਪੈਰ ਪਾਓਗੇ ਤਾਂ ਤੁਹਾਨੂੰ ਇੱਕ ਫਿਲਮ ਦੀ ਤਰ੍ਹਾਂ ਇਹ ਸਭ ਦਿਖਾਈ ਦੇਣ ਲੱਗੇਗਾ ਕਿ ਫਰੀਦਕੋਟ ਦੇ ਰਾਜੇ ਦਰਬਾਰ ਲਗਾ ਰਹੇ ਨੇ ਤੇ ਇੱਧਰ ਬਾਬਾ ਸ਼ੇਖ ਫਰੀਦ ਆਪਣੀ ਇਬਾਦਤ ਦੇ ਵਿੱਚ ਲੀਨ ਨੇ। ਫਰੀਦਕੋਟ ਦੇ ਕਿਲ੍ਹੇ ਦੇ ਵਿੱਚ ਰਾਜਿਆਂ ਦੇ ਦਰਬਾਰ ਦੀਆਂ ਕਹਾਣੀਆਂ ਦੇ ਨਾਲ ਨਾਲ ਫਕੀਰਾਂ ਦੀ ਰੂਹਾਨੀ ਯਾਦ ਇਸ ਨੂੰ ਹੋਰਨਾਂ ਕਿਲ੍ਹਿਆਂ ਤੋਂ ਬਿਲਕੁਲ ਵਿਲੱਖਣ ਬਣਾਉਂਦੀ ਹੈ। ਦੋਸਤੋ, ਤੁਸੀਂ ਵੀ ਕੋਸ਼ਿਸ਼ ਕਰਕੇ ਦੇਖਿਓ ਕਿ ਜੇਕਰ ਨਤਮਸਤਕ ਹੋਣ ਦਾ ਮੌਕਾ ਮਿਲਿਆ ਤਾਂ ਫਰੀਦਕੋਟ ਦੇ ਕਿਲ੍ਹੇ ਦੇ ਵਿੱਚ ਜ਼ਰੂਰ ਜਾਇਓ। ਅਗਰ ਨਹੀਂ ਜਾ ਸਕਦੇ ਤਾਂ ਇਸ ਵੀਡੀਓ ਨੂੰ ਖੁਦ ਵੀ ਦੇਖੋ ਤੇ ਹੋਰਨਾਂ ਦੇ ਨਾਲ ਵੀ ਸਾਂਝੀ ਕਰੋ। ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਦੇਸ਼ ਵਿਦੇਸ਼ 'ਚ ਰਹਿੰਦਾ ਕੋਈ ਵੀ ਵਿਅਕਤੀ ਇਸ ਵੀਡੀਓ ਤੋਂ ਵਾਂਝਾ ਨਾ ਰਹਿ ਜਾਵੇ। ਕੋਸ਼ਿਸ਼ ਕਰਿਓ ਫਰੀਦਕੋਟ ਨਾਲ ਸੰਬੰਧਿਤ ਹਰ ਇੱਕ ਵਿਅਕਤੀ ਦੇ ਕੋਲ ਬਾਬਾ ਫਰੀਦ ਜੀ ਦਾ ਸਥਾਨ ਜ਼ਰੂਰ ਪਹੁੰਚ ਜਾਵੇ ਤੇ ਉਹ ਦੇਸ਼ ਵਿਦੇਸ਼ ਦੇ ਵਿੱਚ ਬਹਿ ਕੇ ਵੀ ਇਸ ਦੇ ਦਰਸ਼ਨ ਕਰ ਸਕੇ। ਜੇਕਰ ਇਸ ਪੇਜ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਇਸ ਨੂੰ ਫਾਲੋ ਕਰ ਲਓ, ਜੇਕਰ YouTube ਤੇ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਭਵਿੱਖ ਦੇ ਵਿੱਚ ਤੁਹਾਨੂੰ ਪੰਜਾਬ ਦੇ ਹੋਰਨਾਂ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਨ ਦੇ ਮੌਕੇ ਵੀ ਮਿਲਣਗੇ। ਫਰੀਦਕੋਟ ਤੋਂ ਬਾਅਦ ਹੋਰ ਜ਼ਿਲ੍ਹੇ ਵੀ।